ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੱਛੀਆਂ ਨੇ, ਟੌਪ ਕਲਾਸ ਗੱਭਣਾਂ ਵੈੜਾਂ ਨੇ, ਕੁਝ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਆ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਸਿਹਤਾਂ ਪਰਿਵਾਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਤੁਹਾਡਾ ਟਾਈਮ ਘੱਟ ਹੀ ਲੱਗਦਾ ਵਾ।
ਹਾਂਜੀ ਵੀਰ ਜੀ, ਇਦਾਂ ਥੋੜਾ ਨਾ।
ਆ ਚਲੋ ਕੰਮ ਕਰਨਾ ਬਾਰਾ ਵਾ।
ਹਾਂਜੀ ਹਾਂਜੀ ਹਾਂਜੀ।
ਹੋਰ ਸੁਣਾਓ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਅੱਜ ਵੀਰ ਜੀ ਤਿੰਨੇ ਵੱਛੀਆਂ, ਤਿੰਨੇ ਗੱਭਣਾਂ ਪਹਿਲਣਾਂ ਵਾ ਤੇ ਤਿੰਨੇ ਚਾਰ ਚਾਰ ਦੰਦ ਆ।
ਬਿਲਕੁਲ। ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਮ ਵੀਰ ਜੀ ਸ਼ਿਵਦਿਆਲ ਸਿੰਘ, ਪਿੰਡ ਚੋਗਾਵਾਂ ਰੂਪੋਵਾਲੀ।
ਹਾਂਜੀ।
ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕਥਨ ਨੰਗਲ।
ਠੀਕ ਹੈ, ਫੋਨ ਨੰਬਰ ਦੱਸ ਦਿਓ ਜੀ।
6280643670 ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲ ਚੰਗੀਆਂ ਵੱਛੀਆਂ ਆਈਆਂ ਅੱਜ ਵੀਰ ਜੀ?
ਚੰਗੀਆਂ ਰਿਕਾਰਡ ਵਾਲੀਆਂ ਵੱਛੀਆਂ ਵਾ, ਦਿਨ ਪੰਜ ਪੰਜ ਸੱਤ ਸੱਤ ਖੜਦੀਆਂ ਵੱਛੀਆਂ।
ਠੀਕ ਹੈ ਜੀ।
ਤੇ ਇਹ ਵੀ ਪਹਿਲੇ ਸੂਏ, ਉਹ ਵੀ ਪਹਿਲੇ ਸੂਏ, ਤਿੰਨੇ ਪਹਿਲਣਾਂ।
ਇਹ ਪਹਿਲਣਾਂ ਨੇ?
ਹਾਂਜੀ ਹਾਂਜੀ, ਪਹਿਲਣਾਂ।
ਬਿਲਕੁਲ। ਤੇ ਕਰੀਏ ਸ਼ੁਰੂ ਵੀਰ ਜੀ?
ਹਾਂਜੀ ਹਾਂਜੀ, ਕਰੋ ਵੀਰ ਜੀ।
ਕਿਹੜੀ ਵੈੜ ਤੋਂ ਕਰਨਾ?
ਜਿੱਥੋਂ ਮਰਜ਼ੀ ਕਰ ਲਓ ਵੀਰ ਜੀ, ਇੱਕੋ ਗੱਲ ਆ।
ਆਏ ਹੋ ਵਿਖਾ ਦਿਓ ਵੱਛੀ।
ਇੱਥੋਂ ਕਰ ਲਓ ਵੀਰ ਜੀ।
ਬਿਲਕੁਲ ਜੀ।
ਇਹ ਵੀਰ ਜੀ ਵੈਸੇ ਦੁੱਧ ਦਊਗੀ 17-18 ਕਿਲੋ ਰਮਾਨ ਨਾਲ, ਸਿਆਲ ਦਾ ਮੌਸਮ ਦਾ 20 ਤੋਂ ਪਲੱਸ ਚੱਲੀ, ਪਰ 17-18 ਕਿਲੋ ਰਮਾਨ ਦਊਗੀ। ਬਾਕੀ ਸੀਲ ਠੰਡੀ ਬਹੁਤ ਜ਼ਿਆਦੀ ਵੱਛੀ, ਕੋਈ ਕਮੀ ਨਹੀਂ ਵੱਛੀ ਦੇ ਵਿੱਚ। ਵੇਖੋ ਜੇ ਦਿਨ ਪਏ ਬਾਕੀ, ਬੱਦਰ ਬਹੁਤ ਆ, ਬਣੂਗੀ ਬਹੁਤ ਜ਼ਿਆਦੀ ਵੱਛੀ।
ਬਿਲਕੁਲ ਜੀ। ਖੋਲੋ ਵੀਰ ਜੀ। ਵੇਖੋ ਵੀਰ ਜੀ, ਚੰਗੀ ਵੈੜ ਆ, ਪਹਿਲਾ ਸੂਆ, ਫੁੱਲ ਬਰੀਡ ਆ, ਬਰੀਡ ਵਾਲੀ ਵੈੜ ਆ, ਚੰਗੀ ਵੱਛੀ ਆ ਜੀ। ਬਾਕੀ ਵੀਰ ਕਹਿੰਦਾ ਪਹਿਲੇ ਸੂਏ ਚੰਗੀ ਚਵਾਈ ਕਰਾਊਗੀ, ਦੁੱਧ ਚੰਗਾ ਭਰੂਗੀ। ਵੀਰ ਜੀ, ਕਿੰਨੇ ਦਿਨ ਬਾਕੀ ਆ?
ਇਹਦੇ ਵੀਰ ਜੀ ਬਸ ਇੱਕ ਹਫ਼ਤੇ ਦੇ ਅੰਦਰ ਅੰਦਰ ਸੂਪੂਗੀ।
ਇੱਕ ਹਫ਼ਤਾ ਲੈ ਜੂ, ਹਨਾ ਜੀ?
5 ਤੋਂ 6 ਦਿਨ ਆ ਸਿਰਫ। ਬਾਕੀ ਇਹ ਆ ਵੀ ਜਿੱਥੇ ਮਰਜ਼ੀ ਸੱਤ ਫੇਰੀ ਆ ਛੱਡ ਕੇ, ਕੋਈ ਅਤਾ ਪਤਾ ਨਹੀਂ ਇਹਨੂੰ ਕੋਈ। ਜੇ ਤੁਹਾਨੂੰ ਪਤਾ ਪਹਿਲਾਂ ਕਿ ਲੱਗ ਹੀ ਨਹੀਂ ਆਉਣ ਦਿੰਦੀਆਂ।
ਬਿਲਕੁਲ ਜੀ। ਵੇਖੋ ਵੀਰ ਜੀ, ਚੰਗੀਆਂ ਵੈੜਾਂ ਲੈ ਕੇ ਆਉਂਦਾ ਵੀਰ। ਪਹਿਲਾ ਦੂਜਾ ਸੂਆ ਲੈ ਕੇ ਆਉਂਦਾ, ਪਹਿਲਾ ਸੂਆ ਵੈੜ ਆ। ਚੰਗੀ ਥਣ ਭਾਂਡੇ ਦੀ ਬਹੁਤ ਸਾਫ਼ ਆ ਜੀ, ਚੰਗੀ ਵੈੜ ਆ ਬਿਲਕੁਲ। ਕਿੰਨਾ ਦੁੱਧ ਆਖਿਆ ਵੀਰ ਜੀ ਚਵਾਊਗੀ ਵੈੜ?
17-18 ਕਿਲੋ ਰਮਾਨ ਨਾਲ ਦਊਗੀ ਜੀ।
ਠੀਕ ਹੈ ਜੀ।
ਹਾਂਜੀ, ਜਿਹੜਾ ਬੜਾ ਦੁੱਧ ਬਰੀਡ ਤੇ ਹੋਣਾ ਤੇ ਬਰੀਡ ਪੂਰੀ ਆ ਵੱਛੀ।
ਬਰੀਡ ਪੂਰੀ, ਬਿਲਕੁਲ।
ਬਾਕੀ ਥੱਲੇ ਦੇਖੋ ਥਣ ਕਿੰਨੀ ਕਿੰਨੀ ਵਿਰਲਾਂ ਦੇ ਲੱਗੇ ਆ।
ਬਿਲਕੁਲ ਵੀਰ ਜੀ।
ਹਾਂਜੀ।
ਆ ਵੇਖੋ ਵੀਰ ਜੀ।
ਐ ਪੂਰੀ ਵਿੱਥਾਂ ਦੇ ਥਣ ਲੱਗੇ ਆ।
ਬਿਲਕੁਲ ਜੀ। ਹਾਂਜੀ ਵੀਰ ਜੀ, ਕੀ ਮੁੱਲ ਆ ਵੈੜ ਦਾ?
65,000 ਤੇ ਵੀਰ ਜੀ ਕਰ ਦਾਂਗੇ ਮਾਣ ਤਾਣ।
65,000 ਚੋਂ?
ਹਾਂਜੀ ਹਾਂਜੀ।
ਬਿਲਕੁਲ ਜੀ।
ਵੱਧ ਮੰਗਣ ਲੱਗੇ ਫਿਰ ਐਵੇਂ 70 75 ਮੰਗੀ ਜਾਓ, ਗੱਲ ਦਾ ਮਜ਼ਾ ਨਹੀਂ ਕੋਈ।
ਬਿਲਕੁਲ ਬਿਲਕੁਲ।
ਪੈਣਾ ਤੇ ਮਾਲ ਮੁੱਲ ਹੀ ਆ।
ਕਿੰਨੇ ਦੀ ਵੀਰ ਜੀ ਦੇ ਦੋਗੇ ਪੱਕੀ ਹਾਂ ਨਾ?
ਹੋਰ ਵੀਰ ਜੀ ਤੁਸੀਂ ਜੋ ਕਰਨਾ ਕਰ ਦੋ, ਅੱਗੇ ਤੁਹਾਡਾ ਅੱਗੇ ਕਦੀ ਮੋੜਿਆ।
ਚਲੋ ਵੀਰ ਜੀ, ਪੂਰੇ 62 ਦੀ ਦੇ ਦਿਓ, ਹਨਾ ਜੀ, ਤਿੰਨ ਛੱਡ ਦਿਓ।
ਦੇ ਦਾਂਗੇ ਵੀਰ ਜੀ।
ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ ਨਾ, ਉਹਦਾ ਹੋਰ ਮਾਣ ਕਰ ਦਿਓ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਚੱਕਰ ਨਹੀਂ ਜੀ।
ਬਿਲਕੁਲ ਜੀ। ਹਾਂਜੀ। ਠੀਕ ਹੈ ਵੀਰ ਜੀ, ਆ ਗਈ ਦੂਸਰਾ ਨੰਬਰ ਤੇ।
ਹਾਂਜੀ, ਇਹ ਵੀ ਵੀਰ ਜੀ ਪਹਿਲੇ ਸੂਏ ਚਾਰ ਦੰਦ ਆ ਵੱਛੀ ਇਹ ਵੀ।
ਅੱਛਾ ਜੀ।
ਹਾਂਜੀ।
ਪਹਿਲਾ ਸੂਆ, ਚਾਰ ਦੰਦ ਆ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਬਾਕੀ ਇਹਦੇ ਵੀਰ ਜੀ ਸੂਣ ਚ?
ਇਹਦੇ ਵੀਰ ਜੀ 14-15 ਦਿਨ ਹੈਗੇ ਆ।
14-15 ਦਿਨ ਆ।
ਹਾਂਜੀ, ਬਾਕੀ ਥਣ ਵੇਖ ਲਓ ਕਿੱਦਾਂ ਦਾ ਲੱਗਾ ਇਹਨੂੰ ਵੀ ਪਹਿਲਣ ਨੂੰ ਟੌਪ ਦਾ।
ਬਿਲਕੁਲ ਜੀ। ਖੋਲੋ ਵੀਰ ਜੀ। ਵੇਖੋ ਵੀਰ ਜੀ, ਵੱਡੀ ਵੈੜ ਆ, ਕੱਦ ਕਾਠ ਫੁੱਲ ਆ, ਲੰਮੀ ਬੇਲ ਆ, ਚੰਗੀ ਵੈੜ ਆ ਜੀ, ਰਾਜੀ ਫੁੱਲ ਆ।
ਅੱਜ ਨਾ ਮੌਸਮ ਖਰਾਬ ਹੋਣ ਦੇ ਕਰਕੇ ਨਵਾਲੇ ਨੂਲੇ ਨੇ ਗਈਆਂ ਵਹਿੜਾਂ।
ਠੀਕ ਹੈ ਜੀ।
ਤੇ ਕੋਈ ਲੈਟ ਨਹੀਂ ਆਉਣ ਡਈ।
ਹਾਂਜੀ, ਬਿਲਕੁਲ। ਵੇਖੋ ਵੀਰ ਜੀ, ਉਦਾਂ ਵੀ ਚੰਗੀ ਚਮਕ ਆ ਵੈੜ ਦੀ, ਫੁੱਲ ਰਾਜੀ ਆ, ਲੰਮੀ ਬੇਲ ਆ।
ਦੁੱਧ ਵੀ 20 ਕਿਲੋ ਪਾਊਗੀ ਵੀਰ ਜੀ।
ਠੀਕ ਹੈ ਜੀ।
ਕੋਈ ਇਹੋ ਜਿਹੀ ਨਹੀਂ ਗੱਲ।
ਦਿਨ ਕਿੰਨੇ ਬਾਕੀ ਵੀਰ ਜੀ ਇਹਦੇ?
ਇਹ ਦਿਨ ਵੀਰ ਜੀ ਇਹੋ 14-15 ਦਿਨ ਆ, ਬਾਕੀ ਐ ਸੀਲ ਠੰਡੀ ਆ ਪੂਰੀ, ਕੋਈ ਗੱਲਬਾਤ ਨਹੀਂ ਹੈ ਜੀ।
ਠੀਕ ਹੈ ਜੀ।
ਹਾਂਜੀ।
ਲੈ ਵੀਰ ਜੀ, ਲੈ।
ਸਿਰਫ ਦਿਨ ਹੀ ਆ ਜਿਹੜੇ ਖਾਂਦੇ ਨੇ 14-15।
ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਆ?
ਵੱਛੀ ਚਲੋ ਉਹਨਾਂ ਭਾਰੀ ਆ, ਮੈਂ ਮੁੱਲ ਭਾਵੇਂ 10,000 ਦਾ, 15 ਦਾ ਫਰਕ ਨਹੀਂ, ਮੈਂ ਸਿਰਫ 5000 ਦਾ ਫਰਕ, 70,000 ਚ ਮਾਣ ਤਾਨ ਕਰ ਦਾਂਗੇ।
70,000 ਦੀ?
ਹਾਂਜੀ, ਕਰ ਦਾਂਗੇ ਮਾਣ ਤਾਨ, 70,000 ਮੁੱਲ ਜਿੱਦਾਂ ਕਹੋਗੇ ਵੀਰ ਜੀ, ਤੁਹਾਡਾ ਕਹਿਣਾ ਨਹੀਂ ਮੋੜਨਾ, ਜੋ ਤੁਸੀਂ ਕਰ ਦੋਗੇ ਠੀਕ ਹੈ, ਕੋਈ ਗੱਲ ਨਹੀਂ ਹੈ।
ਤਿੰਨ ਹੀ ਛੱਡ ਦਿਓ ਵੀਰ ਜੀ, ਇਹ ਚੋਂ ਹੀ। 67 ਦੀ ਜਾਣ ਦਿਓ, ਹਨਾ ਜੀ?
65,000 ਦੇ ਵਿੱਚ ਦੇ ਦਾਂਗੇ।
ਇਹ 65 ਦੀ?
ਹਾਂਜੀ, ਕੋਈ ਨਹੀਂ, 65 ਦੀ ਦੇ ਦਾਂਗੇ, ਇਹਦਾ ਮੁੱਲ 70, 65 ਦੀ ਦੇ ਦਾਂਗੇ।
ਬਿਲਕੁਲ, ਵੇਖੋ ਵੀਰ ਜੀ, ਮੁੱਲ ਤਾਂ ਵੀਰ ਦੇ ਬਿਲਕੁਲ ਜਾਇਜ਼ ਆ, ਵੱਡੀ ਵੈੜ ਆ।
ਵੱਛੀ ਜਿਹੜਾ ਸਾਂਭ ਲੂਗਾ, ਵੱਛੀ ਭਾਵੇਂ ਕੋਈ 85,000 ਦੀ ਘਰ ਖੜ ਕੇ ਸਾਂਭ ਕੇ ਫੇਰ ਤਿਆਰ ਕਰਕੇ 15 ਦਿਨਾਂ ਵੇਚ ਸਕਦੇ, ਜਿੱਦਾਂ ਕੱਦ ਵਜਨ ਤੁਹਾਨੂੰ ਵੀ ਪਤਾ ਕਿ ਜੇ ਅੱਜ ਤਿਆਰ ਹੋਈ ਵੱਛੀ 85,000 ਦੀ ਆ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਬਾਕੀ ਵੇਖੋ ਵੀਰ ਜੀ, ਮੁੱਲ ਤਾਂ ਜਾਇਜ਼ ਆ ਵੀਰ ਦਾ, ਹਨਾ?
ਸਪੈਸ਼ਲ ਲੱਗਾ ਵਾ, ਵੇਖੋ ਕਿੱਦਾਂ ਦਾ ਚੱਡਾ, ਬਹੁਤ ਵਧੀਆ ਬਣਾਊਗੀ ਵੱਛੀ, ਐ ਫੱਟੀਦਾਰ ਚੱਡਾ, ਕੰਪੈਕਟ ਜਿਹਾ ਹਵਾਨਾ ਬਣਾਊਗੀ ਪੂਰਾ ਵਧੀਆ।
ਠੀਕ ਹੈ ਜੀ। ਬਾਕੀ ਵੀਰ ਜੀ, ਕੋਈ ਵੀ ਦੂਰੋਂ ਚੱਲ ਕੇ ਆਊ ਨਾ, ਮਾਣ ਤਾਨ ਕਰਿਓ।
ਆਪਣਾ ਡੰਗਰ ਕੋਈ ਵੀ ਲੱਤ ਚੁੱਕ ਲੈਣਾ, ਐ ਸੀਲ ਹੁੰਦਾ ਪੂਰਾ, ਹਰ ਇੱਕ ਵੇਖ ਸਕਦੇ ਤੁਸੀਂ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊ, ਕਰਿਓ ਮਾਣ ਤਾਨ, ਹਨਾ ਜੀ?
ਮਾਨਤਾਨ ਹੋਊਗਾ, ਹਾਂਜੀ।
ਪੂਰਾ ਮਾਣ ਤਾਨ ਕਰਿਓ। ਹਾਂਜੀ, ਆ ਗਈ ਤੀਜੇ ਨੰਬਰ ਤੇ ਵੀਰ ਜੀ।
ਹਾਂਜੀ, ਇਹ ਵੀ ਵੀਰ ਜੀ ਪਹਿਲਾਂ ਤਿਆਰ ਦੰਦ ਆ ਇਹ। ਅੱਛਾ ਜੀ। ਹੈਗੇ ਆਪਣੇ 7 ਤਰੀਕ ਦੇ ਪੂਰੇ ਆ।
7 ਤਰੀਕ ਨੂੰ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਖੋਲੋ ਵੀਰ ਜੀ ਇਹਨੂੰ। ਵੇਖੋ ਵੀਰ ਜੀ, ਚੰਗੀ ਵੈੜ ਆ, ਇਹ ਵੀ ਪਹਿਲਾ ਸੂਆ, ਥਣ ਥੁਣ ਬਹੁਤ ਸਪੈਸ਼ਲ ਲੱਗਿਆ ਜੀ।
ਬਾਕੀ ਚੰਗੀ ਵੱਛੀ ਆ ਵੀਰ ਜੀ, ਗਰਮੀ ਸੂਏ ਕੋਈ ਚੱਕਰ ਨਹੀਂ, ਇਹਨੇ ਲਿੱਸੀ ਗਾਂ ਗਰਮੀ ਸੂਏ ਔਖੀ ਹੁੰਦੀ ਆ। ਇਹਨੂੰ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਆ ਵੈੜ ਨੂੰ।
ਠੀਕ ਹੈ ਜੀ।
ਬਾਕੀ ਇਹ ਵੀ ਐ ਸੀਲ ਠੰਡੀ ਇਹ ਵੀ ਵੱਛੀ ਪੂਰੀ, ਵੇਖ ਸਕਦੇ ਤੁਸੀਂ ਜਿੱਦਾਂ ਮਰਜ਼ੀ।
ਠੀਕ ਹੈ।
ਕਿੱਦਾਂ ਲੱਗਾ ਵਾ ਪਹਿਲੇ ਨੂੰ, ਕੋਈ ਲੱਤ ਲੁੱਤ ਮਾਰਨਾ ਨਹੀਂ ਪਤਾ ਹੋਊਗਾ।
ਲੈ ਵੀਰ ਜੀ, ਲੈ।
ਗਾਂ ਦਾ ਮੁੱਲ ਲੱਤ ਲਈ ਲਈਦੀ ਨਹੀਂ ਗਾਂ, ਕਿਉਂਕਿ ਕਿਸੇ ਨੇ ਖੜ ਕੇ ਸਾਂਭ ਕੇ ਚੋਣੀ ਬਸ ਥੱਲੇ ਬਹਿੰਦੇ ਕੋਈ ਫਾਇਦਾ ਕੀ ਇਹੋ ਜਿਹੇ ਡੰਗਰ ਦਾ।
ਬਿਲਕੁਲ ਜੀ। ਬਾਕੀ ਵੇਖੋ ਵੀਰ ਜੀ, ਚੰਗੀਆਂ ਵੱਛੀਆਂ ਵੀਰ ਲੈ ਕੇ ਆਉਂਦਾ, ਚੰਗੀਆਂ ਬਰੀਡ ਵੱਛੀਆਂ। ਇਹ ਵੀ ਪਹਿਲਾ ਸੂਆ ਵੈੜ ਆ। ਵੀਰ ਜੀ, ਕਿੰਨਾ ਦੁੱਧ ਦੱਸਿਆ ਚਵਾਊਗੀ ਇਹ?
ਦੁੱਧ ਵੀਰ ਜੀ 20 ਕਿਲੋ ਪਾਊਗੀ ਵੱਛੀ ਇਹ ਵੀ।
20 ਕਿਲੋ ਚ ਪਾ ਜੂ, ਹਨਾ?
ਪਲੱਸ ਕਰਨਾ ਇਹਨੇ, 20 ਕਿਲੋ ਦਾ ਥੋੜੀ ਠੰਡੀ ਕੱਢੀ ਜਾਊਗੀ ਦੁੱਧ, ਕੋਈ ਚੱਕਰ ਨਹੀਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਬਿਲਕੁਲ ਜੀ।
ਪਤਾ ਹੀ ਆ, ਥਣ ਥੁਣ ਚੰਗਾ ਸੋਹਣਾ ਲੱਗਾ ਪਹਿਲਣ ਨੂੰ, ਦੁੱਧ ਤੇ ਭਰਨਾ ਹੀ, ਸਿਰਫ ਡਰਦੀ ਹੈ, ਕੋਈ ਗੱਲ ਨਹੀਂ, ਬਾਕੀ ਗਰਮ ਨਹੀਂ, ਤੁਹਾਡੇ ਸਾਹਮਣੇ ਹੱਥ ਫੇਰ
ਹਾਂਜੀ, ਹਾਂਜੀ, ਡਰਦੀ, ਡਰਦੀ, ਕੈਮਰੇ ਤੋਂ ਡਰਦੀ। ਠੀਕ ਹੈ ਜੀ।
ਵੀਰ ਜੀ, ਕੀ ਮੁੱਲ ਆ?
ਇਹਦਾ ਮੁੱਲ 75 ਕਰਦੇ, 2 ਘੱਟ 70 ਦੀ ਦੇ ਦੇਣੀ ਵੀਰ ਜੀ।
2 ਘੱਟ 70 ਦੀ?
ਹਾਂਜੀ, ਹਾਂਜੀ।
ਠੀਕ ਹੈ।
ਕੋਈ ਭੈਣ ਭਰਾ ਆਊਗਾ, ਕੋਈ ਗੱਲ ਨਹੀਂ, ਦੂਰ ਨੇੜੇ ਵਾਲਾ, ਹਾਂਜੀ, ਉਹਦਾ ਮਾਣ ਤਾਣ ਹੋਰ ਹੋ ਜਾਊਗਾ, ਕੋਈ ਗੱਲ ਨਹੀਂ।
ਇਹ ਵੀ ਉੱਥੇ ਹੀ ਜਾਣ ਦਿਓ ਵੀਰ ਜੀ, 67।
ਜੋ ਤੂੰ ਕਹਿਣਾ ਕਰਦਾ, 67,000 ਚੱਲ ਦੇ ਦਾਂਗੇ ਵੀਰ ਜੀ, ਹੋਰ ਦੱਸੋ, ਕੋਈ ਗੱਲ ਨਹੀਂ।
ਤੇ ਬਿਲਕੁਲ ਜੀ, ਜਾਇਜ਼ ਮੁੱਲ ਆ, ਵੱਡੀਆਂ ਵੈੜਾਂ ਨੇ।
ਬਾਕੀ ਇਹ ਵੀ ਕੋਈ ਕਿੰਨੇ ਲੋਕ ਵੀਡੀਓ ਵੇਖਦੇ ਸਾਰੇ ਚੈਨਲਾਂ ਤੇ, ਬਿਲਕੁਲ, ਪਰ ਇਹਨਾਂ ਦਾ ਮੁੱਲ ਕੋਈ ਨਹੀਂ ਪਾਉਂਦਾ ਏਡੀਆਂ ਵੱਛੀਆਂ ਦਾ।
ਨਹੀਂ, ਜਾਇਜ਼ ਆ ਵੀਰ ਜੀ ਮੁੱਲ।
ਸਹੀ ਰੇਟ ਤੇ ਮਿਲੀਆਂ ਵਾ, ਥੋੜੀ ਪੱਧਰੀ ਜਿਹੀ ਕਮਾਈ ਕਰਕੇ ਸਾਡੇ ਕੋਲੋਂ ਦੇ ਦਿਓ, ਕਿਉਂਕਿ ਇਹ ਜੇ ਗੱਲ ਹੈਗੀ ਵੀ ਹੁਣ ਜੇ ਆਪਣੇ ਭਾਅ ਮਿਲੀ ਹੈ, ਕੋਈ ਕਾਰੀਗਰ ਵੀ ਖੜ ਕੇ ਵੇਚ ਸਕਦਾ ਵਾ।
ਬਿਲਕੁਲ ਜੀ। ਬਿਲਕੁਲ ਵੀਰ ਜੀ, ਬਿਲਕੁਲ ਜੀ। ਸੱਚਾਈ ਦਾ ਵੀਰ ਜੀ ਲੰਮਾ ਟਾਈਮ ਕੰਮ ਹੁੰਦਾ ਆ, ਇੱਕ ਤੁਹਾਡੇ ਕੰਮ ਸਾਫ ਸੁਥਰਾ ਹੁੰਦਾ, ਹਨਾ ਜੀ?
ਜੋ ਕੁਝ ਸਾਹਮਣੇ ਸਪਸ਼ਟ ਹੋ ਜੇ, ਸੂਈ ਹੋਊਗੀ ਕਿ ਚੋ ਕੇ ਖੜੇ ਦੋ ਟਾਈਮ ਤੇ।
ਬਿਲਕੁਲ ਜੀ।
ਖਾਣੇ ਧਾਰ ਨਾ ਮਾਰੇ।
ਬਿਲਕੁਲ ਜੀ।
ਹਾਂਜੀ।
ਬਿਲਕੁਲ, ਮੁੱਲ ਵੀ ਵੇਖੋ ਵੀਰ ਦਾ ਜਾਇਜ਼ ਆ ਜੀ।
ਵੱਛੀਆਂ ਦੁੱਧ ਵਾਲੀਆਂ, ਇਹ ਵੀ 20 ਤੋਂ ਪਲੱਸ ਚੱਲੂਗੀ, ਇਹ ਵੀ 20 ਕਿਲੋ ਤੇ ਪਾਊਗੀ ਵੱਛੀ।
ਬਿਲਕੁਲ ਜੀ।
ਕੱਦ ਵਜਨ ਦੁੱਧ ਨਹੀਂ, ਪਲੀਆਂ ਜੁੜੀਆਂ ਵੈੜਾਂ, ਗਰਮੀ ਦੀ ਪਰਵਾਹ ਨਹੀਂ ਕਰਨ ਵਾਲੀਆਂ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਬਾਕੀ ਇੱਕ ਆਹ ਵੱਛੀ ਵੀਰ ਜੀ, ਤਾਂ ਚਲੋ ਭਾਵੇਂ ਪਾ ਦਿੰਦੇ।
ਹਾਂਜੀ।
ਇਹ ਨਾ ਕੱਲ ਥੋੜੀ ਆਈ ਪੈਂਡੇ ਚੋਂ।
ਠੀਕ ਹੈ ਜੀ।
4-5 ਦਿਨ ਨਾ ਪਹਿਲਾਂ ਸੂਈ ਆ।
ਬਿਲਕੁਲ, 4-5 ਦਿਨ ਠੀਕ ਹੈ ਜੀ।
ਸੱਚੀ ਗੱਲ ਕਿਹਨੇ ਦੇਣੀ ਆ। ਗਲਤ ਗੱਲ ਕਰੀ, ਦੁੱਧ ਦਾ ਘਰ ਦੇ ਕਹਿੰਦੇ ਕਿ 14 ਕਿਲੋ ਪਹਿਲਾਂ ਥੱਲੇ ਚੋਂਦੇ ਰਹੇ ਆ।
ਅੱਛਾ ਜੀ।
ਥਣ ਥਣ ਬੜਾ ਚੰਗਾ ਲੱਗਾ, ਸੀਲ ਠੰਡੀ ਬੜੀ ਆ, ਵੇਖੋ। ਬਿਲਕੁਲ। ਏਦਾਂ ਭਾਵੇਂ ਧਾਰਾਂ ਮਾਰੀ ਉਹ, ਕੋਈ ਗੱਲ ਨਹੀਂ ਆ।
ਬਿਲਕੁਲ। ਥੋੜੀ ਸੂ ਟਾਈਮ ਤੋਂ ਪਹਿਲਾਂ ਗਈ ਹੈ ਨਾ ਜੀ?
2-4 ਦਿਨ ਨਾ ਪਹਿਲਾਂ ਸੂਈ ਆ, ਆਪਾਂ ਗਲਤ ਗੱਲ ਨਹੀਂ ਕਰਨੀ ਵੀਰ ਜੀ।
ਬਿਲਕੁਲ ਜੀ।
ਦੱਸ ਕੇ ਦੇਣੀ ਕਿ ਇਹਨੂੰ, ਬਾਕੀ ਸਾਰੀ ਓਕੇ ਆ, ਕੋਈ ਗੱਲ ਨਹੀਂ, ਜੇਰ ਜੂਰ ਕੰਪਲੀਟ ਆ, ਕੋਈ ਚੱਕਰ ਨਹੀਂ ਇਹੋ ਜਿਹਾ।
ਠੀਕ ਹੈ ਜੀ।
ਆਈ ਹਟਵੀਂ ਸੀ ਤੇ ਉਹ ਥੋੜੀ ਪੈਂਡੇ ਕਰਕੇ ਸੂ ਪਈ ਜਾਂ ਮੰਨ ਲਓ ਕੱਲ ਦਿਨ ਚੰਗਾ ਜ਼ਿਆਦਾ ਲੱਗਾ ਸੀ ਜਾਂ ਕੁਝ ਹੀ ਕਰਕੇ।
ਬਿਲਕੁਲ।
ਹਾਂਜੀ, ਹਾਂਜੀ।
ਬੱਚਾ ਕੀ ਪਾਇਆ ਇਹਨੇ ਵੀਰ ਜੀ?
ਇਹ ਵੱਛਾ ਵੀਰ ਜੀ ਇਹਦਾ।
ਇਹ ਵੱਛਾ ਪਾ ਲਿਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਵੇਖੋ ਜੀ, ਵੀਰ ਦਾ ਕੰਮ ਸੱਚਾਈ ਦਾ ਵਾ, ਜੋ ਕੁਝ ਹੈਗਾ ਵੀਰ ਉਹ ਦੱਸਦਾ ਹੈ ਨਾ ਜੀ।
ਗਲਤ ਗੱਲ ਨਹੀਂ ਕਰਨੀ।
ਬਿਲਕੁਲ।
ਇਹ ਨਾ 2, 3, 4 ਦਿਨ ਸਾਂਭ ਕਰਕੇ ਪੂਰੀ ਦੁੱਧ ਤੇ ਆ ਜਾਣੀ ਆ।
ਬਿਲਕੁਲ ਜੀ।
ਤੇ ਜੇ ਕੋਈ ਸਾਂਭ ਵਾਲਾ ਆਪਣਾ ਭੈਣ ਭਰਾ ਵੀ ਖੜ ਕੇ ਸਾਂਭ ਕੇ ਦੁੱਧ, ਕੋਈ ਗੱਲ ਨਹੀਂ ਕਰਨੀ ਤੇ ਆਪਾਂ ਨੇ ਸਾਹਮਣੇ ਸਾਹਮਣੇ ਆ।
ਬਿਲਕੁਲ।
ਹਾਂਜੀ, ਹਾਂਜੀ।
ਬਾਕੀ
ਇਹਦਾ ਵੀਰ ਜੀ 42,000 ਚੋਂ ਮਾਣ ਤਾਣ ਕਰ ਦਾਂਗੇ।
42,000 ਚ?
ਹਾਂਜੀ, ਹਾਂਜੀ। ਬਾਕੀ ਚਲਾ ਕੇ ਵਿਖਾਉਂਦੇ ਆ, ਕੋਈ ਵੈੜ ਆ, ਛੇ ਦੰਦ ਆ ਪਿਓਰ, ਇਹ ਵੀ ਨਹੀਂ ਗੱਲ ਕੋਈ।
ਬਿਲਕੁਲ ਜੀ।
ਜਾਂ ਹਟਵੀਂ ਪੁਰਾਣੀ ਆ ਜਾਂ ਨਹੀਂ।
ਬਿਲਕੁਲ ਜੀ।
ਤਾਂ ਦੰਦ ਵੀ ਵਿਖਾਉਣੇ ਵੀ ਛੇ ਦੰਦ ਪਿਓਰ।
ਬਿਲਕੁਲ ਜੀ। ਵੇਖੋ ਜੀ, ਵੀਰ ਜੀ ਕਹਿੰਦੇ ਵੈੜ ਲਈ ਤਾਂ ਮਹਿੰਗੀ ਸੀ, ਬਾਕੀ ਇਹ ਹੈ ਕਿ 42,000 ਚੋਂ ਵੀ ਮਾਣ ਕਰ ਦਾਂਗੇ, ਹਨਾ ਜੀ?
ਕੋਈ ਗੱਲ ਨਹੀਂ, ਕਰ ਦਾਂਗੇ ਵੀਰ ਜੀ।
ਠੀਕ ਹੈ ਜੀ। ਆ ਕਿਸੇ ਵੀਰ ਨੇ ਸਾਂਭਣੀ ਹੈ ਨਾ ਜੀ?
ਜਿਹੜਾ ਮਰਜ਼ੀ ਆਪਣਾ ਵੀਰ ਭਰਾ ਖੜ ਕੇ ਸਾਂਭ ਲੇ 2-4 ਦਿਨ, ਬਾਕੀ ਇੱਥੇ ਵੀ ਸਾਂਭੀ ਨਹੀਂ, ਕੋਈ ਗੱਲ ਨਹੀਂ ਆ, ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ ਇਹੋ ਜੀ।
ਠੀਕ ਹੈ ਜੀ।
ਬਾਕੀ ਸੀਲ ਬੜੀ ਦੇ ਵੀਰ ਜੀ, ਇਹ ਗੱਲ ਹੈਗੀ ਜੀ ਖਾਸੀਅਤ।
ਠੀਕ ਹੈ ਜੀ, ਬਿਲਕੁਲ ਜੀ। ਵੇਖੋ ਜੀ, ਵੀਰ ਨੇ ਬਿਲਕੁਲ ਸੱਚਾਈ ਦਾ ਦੱਸਿਆ ਆ ਤੇ ਰੇਟ ਵੀ ਜਾਇਜ਼ ਕਰ ਲਿਆ।
ਗਲਤ ਗੱਲ ਹੀ ਕਰਨੀ, ਪਤਾ ਲਈ ਮਹਿੰਗੀ, ਕੋਈ ਗੱਲ ਨਹੀਂ।
ਹਾਂਜੀ।
ਜੇ ਨਫਾ ਲੈਣਾ ਤੇ ਥੋੜੇ ਬਹੁਤੇ ਤਾਂਹ ਠਾਂਹ ਵੀ ਹੋਣੇ ਆ।
ਬਿਲਕੁਲ ਜੀ।
ਕੋਈ ਇਹ ਗੱਲ ਨਹੀਂ ਹੈਗੀ ਕਿ ਸਾਰੀਆਂ ਵਿੱਚੋਂ ਬਚਣਾ ਹੁੰਦਾ ਵਾ, ਕਿਸੇ ਚੋਂ 1000 2000 ਬਚ ਗਿਆ, ਕਿਸੇ ਚੋਂ ਘਟ ਗਏ, ਕਿਸੇ ਚੋਂ ਪੂਰੇ ਹੋ ਗਏ। ਬਾਕੀ ਇਹ ਵੀ ਵੱਛੀ ਇੱਕ ਵਾਰੀ ਫੇਰ ਵਿਖਾ ਲਓ, ਵੱਛੀ 'ਚ ਕੋਈ ਕਮੀ ਪੇਸ਼ੀ ਨਹੀਂ ਹੋਊਗੀ।
ਬਿਲਕੁਲ ਜੀ।
ਬਾਕੀ ਇਹ ਹੈ ਵੀ ਇਹ 42,000 ਦੀ ਕਰ ਦਾਂਗੇ ਮਾਣ ਤਾਣ ਥੋੜਾ ਬਹੁਤਾ, ਕੋਈ ਗੱਲ ਨਹੀਂ ਹੈ।
ਠੀਕ ਹੈ ਵੀਰ ਜੀ।
ਹਾਂਜੀ, ਕੋਈ ਗੱਲ ਨਹੀਂ।
ਬਿਲਕੁਲ ਜੀ।
ਹਾਂਜੀ, ਬਾਕੀ ਆਹ ਵੱਛੀ ਹੈ, ਇਹ ਤੇ ਫੇਰ ਇੱਕ ਵਾਰੀ ਮਾਰ ਦੋ, ਵੱਛੀ 'ਚ ਕੋਈ ਕਮੀ ਪੇਸ਼ੀ, ਜਿਹੜਾ ਵੀ ਖੜੂਗਾ ਯਾਦ ਕਰੂਗਾ। ਦੁੱਧ 17-18 ਕਿਲੋ ਵੱਛੀ ਪਹਿਲਣ ਪਾਊਗੀ, ਰੋਮਾ ਵੇਖੋ ਦੁੱਧ ਵਾਲਾ ਵੱਛੀ ਦਾ, ਚਮਕ ਵਾਲੀ ਵੱਛੀ ਹੈ।
ਬਿਲਕੁਲ।
ਇਹਦਾ ਮੌਸਮ ਖਰਾਬ ਹੋਣ ਕਰਕੇ ਬੱਤੀ ਨਹੀਂ ਨਵਾ ਲਈ ਨੇ ਗਈ, ਨਹੀਂ ਚਮਕ ਇੰਨੀ ਹੋਰ ਹੋਣੀ ਵੱਛੀ ਦੀ।
ਬਿਲਕੁਲ ਵੀਰ ਜੀ। ਵੇਖੋ ਜੀ, ਬਿਲਕੁਲ ਮੁੱਲ ਤੁਹਾਡਾ ਜਾਇਜ਼ ਹੁੰਦਾ ਜੀ।
ਕੋਈ ਗੱਲ ਨਹੀਂ ਵੀਰ ਜੀ, ਜਿੱਦਾਂ ਇੱਥੇ ਗੱਭਣ ਦੇ ਥਣ ਵੇਖ ਕੇ ਖੜੇ, ਭਾਵੇਂ ਕੋਈ ਤਾਂ ਹੱਥ ਨਾ ਲਾਏ ਥਣਾਂ ਨੂੰ। ਹਾਂਜੀ। ਸੂੰਦਿਆਂ ਤੱਕ ਦੀ ਗਰੰਟੀ ਥਣਾਂ ਦੀ।
ਬਿਲਕੁਲ ਠੀਕ ਹੈ ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਆਓ, ਆ ਕੇ ਆਪਣਾ ਹੀ ਚਵਾਈ ਕਰੋ, ਸੂਏ ਡੰਗਰ ਦੀ, ਗੱਭਣ ਨੂੰ ਪਾਸ ਕਰੋ।
ਜੀ। ਕੋਈ ਗੱਲ।
ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ?
ਬਾਕੀ ਇਹ ਵੀ ਕੋਈ ਚੱਕਰ ਨਹੀਂ ਵੀਰ ਜੀ, ਜੇ ਕਿਸੇ ਨਹੀਂ ਵੀ ਟਾਈਮ ਹੈਗਾ, ਕੋਈ ਜੋਬ ਕਰਦਾ ਬੰਦਾ ਜਾਂ ਕੋਈ ਬਾਹਰ ਅੰਦਰ ਜਾਂ ਨਹੀਂ ਕੋਈ ਆ ਸਕਦਾ। ਹਾਂਜੀ। ਤੇ ਆਪਣੀ ਥਣਾਂ ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਕੋਈ ਸੂ ਕੇ ਧਾਰ ਇੱਕ ਦਾ ਵੀ ਫਰਕ ਨਿਕਲੇ, ਆਪਾਂ ਇੱਥੇ ਬੈਠੇ ਆ, ਕੋਈ ਗੱਲ ਨਹੀਂ ਇਹੋ ਜੀ।
ਠੀਕ ਹੈ ਵੀਰ ਜੀ।
ਲੰਮਾ ਸਮਾਂ ਨਹੀਂ ਚੱਲਣਾ ਤੇ ਸਹੀ ਦੱਸੋ ਜੋ ਕੁਝ ਹੈ।
ਬਿਲਕੁਲ, ਬਿਲਕੁਲ ਜੀ।
ਹੁਣ ਆਪਾਂ ਮਤਲਬ ਇਹਨੂੰ ਕਹਿ ਸਕਦੇ ਹੁਣੇ ਆਈ ਆ, ਆਪਾਂ ਚੋਤੀ ਖਾਲੀ ਕਰਤੀ ਆ, ਇਦਾਂ ਕਰਤੀ, ਤਾਂ ਕਰਕੇ ਥੋੜਾ ਵਿਖਾਵਾ ਘੱਟ ਆ।
ਬਿਲਕੁਲ, ਬਿਲਕੁਲ।
ਜਿਹੜੀ ਗੱਲ ਹੈ ਉਹ ਦੱਸਣੀ। ਹਾਂ, ਸਵੇਰੇ ਚੋਈ ਆਪਾਂ, ਸਵੇਰ ਤੇ ਹੁਣ ਫੇਰ ਸ਼ਾਮ ਨੂੰ ਚੋਣੀ, ਕਿਉਂਕਿ ਇਹ ਦੋ ਤਿੰਨ ਦਿਨ ਵੰਡ ਵੁੰਡ ਖਾ ਕੇ ਸਿੱਧੀ ਹੋਣੀ ਹੈ।
ਬਿਲਕੁਲ, ਬਿਲਕੁਲ ਵੀਰ ਜੀ।
ਹਾਂਜੀ।
ਸਾਂਭ ਕੇ ਦੋ ਚਾਰ ਦਿਨ, ਹਨਾ?
ਉਹਦਾ ਫੁੱਲ ਮਾਣ ਤਾਣ ਹੋਊਗਾ, ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ। ਹਾਂਜੀ, ਆਪਣਾ ਨਾਮ ਦੱਸ ਦਿਓ ਵੀਰ ਜੀ ਫਿਰ।
ਵੀਰ ਜੀ ਸ਼ਿਵਜੋਤ ਸਿੰਘ। ਹਾਂਜੀ। ਪਿੰਡ ਤਿਗਾਂਵ ਰੂਪਾ ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕਥਾ ਨੰਗਲ।
ਠੀਕ ਹੈ, ਫੋਨ
ਨੰਬਰ 6280643670।
ਠੀਕ ਹੈ ਜੀ। ਵੇਖੋ ਵੀਰ ਜੀ, ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਤੁਸੀਂ ਵੀ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਆਓ, ਆ ਕੇ ਆਪਣਾ ਪਾਸ ਕਰੋ, ਸੂਆ ਡੰਗਰ ਚਵਾਈ ਕਰੋ, ਹਨਾ ਵੀਰ ਜੀ?
ਹਾਂਜੀ, ਹਾਂਜੀ ਵੀਰ ਜੀ, ਕੋਈ ਚੱਕਰ ਨਹੀਂ।
ਬਿਲਕੁਲ ਜੀ।
ਤਸੱਲੀ ਕਰਕੇ ਖੜੇ ਕੋਈ।
ਬਿਲਕੁਲ ਜੀ, ਬਾਕੀ ਬਿਲਕੁਲ ਜੀ, ਬਾਕੀ ਚੰਗੀਆਂ ਵੱਛੀਆਂ ਵੀਰ ਲੈ ਕੇ ਆਉਂਦਾ ਆ, ਪਹਿਲੇ ਸੂਏ ਦੀਆਂ ਹੁੰਦੀਆਂ ਵੈੜਾਂ, ਚੰਗੀਆਂ ਟੌਪ ਕਲਾਸ ਦੁੱਧ ਵਾਲੀਆਂ ਵੈੜਾਂ ਨੇ। ਸਾਰੇ ਵੀਰਾਂ ਨੂੰ ਬਾਕੀ ਇਹੀ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਓਕੇ ਵੀਰ ਜੀ।
ਸਤਿ ਸ਼੍ਰੀ ਅਕਾਲ।